ਸਤ ਜੀ ਮੈਂ ਤੁਹਾਡਾ ਕੁਲਦੀਪ ਸਿੰਘ ਧਾਲੀਵਾਲ ਕੈਬਰਲ ਬੰਤੀ ਪੰਜਾਬ ਹੁਣੇ ਤੁਸੀਂ ਸਾਜ ਨੇ ਖਬਰ ਦੇਖੀ ਹੈ ਦੇਸ਼ ਦੇ ਅੰਦਰ ਇੱਕ ਨਵੀਂ ਰਾਜਨੀਤੀ ਦੀ ਸ਼ੁਰੂਆਤ ਕਰਨ ਵਾਲੇ ਦੇਸ਼ ਦੇ ਅੰਦਰ ਸਿਆਸਤ ਵਿੱਚ ਬਦਲਾਅ ਕਰਨ ਵਾਲੇ ਦੇਸ਼ ਦੇ ਅੰਦਰ ਦਿੱਲੀ ਦੇ ਅੰਦਰ ਗਰੀਬਾਂ ਤੇ ਮਿਡਲ ਕਲਾਸ ਦੇ ਲੋਕਾਂ ਲਈ ਫਰੀ ਪਾਣੀ ਫਰੀ ਹਸਪਤਾਲ ਫਰੀ ਬਿਜਲੀ ਪ੍ਰਿੰਸੀਪਲ ਸਕੂਲ ਦੇਣ ਵਾਲੇ ਸ਼੍ਰੀ ਅਰਵਿੰਦ ਕੇਰਿਵਾਲ ਜੀ ਜਿਨ੍ਹਾਂ ਦਾ ਸੁਪਨਾ ਸੀਗਾ ਕਿ ਪੂਰੇ ਦੇਸ਼ ਨੂੰ ਇਹ ਬੁਨਿਆਦੀ ਚੀਜ਼ਾਂ ਜੋ ਹੈ ਉਹ ਫ੍ਰੀ ਦਿੱਤੀਆਂ ਜਾਣ ਕਿਉਂਕਿ ਲੋਕ ਟੈਕਸ ਭਰਦੇ ਹਨ ਉਹ ਟੈਕਸ ਕਿ ਕਵੀਨ ਰਹੇ تھے उनको ਪਤਾ تھا ਕਿ ਲੋਕ ਕਿੰਨਾ ਟੈਕਸ ਭਦੇ ਹੈ ਅੱਜ ਭਾਜਪਾ ਨੇ ਉਹਨਾਂ ਨੂੰ ਗ੍ਰਫਤਾਰ ਕਰ ਲਿਆ ਉਹਨਾਂ ਦੀ ਇਸ ਨੀਤੀ ਨੂੰ ਹਰੋ ਮੀਡਲ ਕਲਾਸ ਤੇ ਗਰੀਬ ਲੋਕਾਂ ਨੂੰ ਫਾਇਦਾ ਪਹੁੰਚਾ ਦੇ ਸੀਗੇ ਨਾ ਪਸੰਦ ਕਰਦੇ ਹੋਏ ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦਾ ਤੇ ਮੀਡਲ ਕਲਾਸ ਦਾ ਭਲਾ ਹੋਵੇ ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਮਿਲੇ ਕਿ ਗਰੀਬ ਬੰਦੇ ਨੂੰ ਚੰਗੇ ਹਸਪੀਟਲ ਦਾ ਇਲਾਜ ਮਿਲੇ ਕਿ ਗਰੀਬ ਨੂੰ ਫ੍ਰੀ ਬਿਜਲੀ ਮਿਲੇ ਕਿ ਮੀਡਲ ਕਲਾਸ ਦੇ ਬੰਦੇ ਨੂੰ ਪੀਣ ਲਈ ਚੰਗਾ ਪਾਣੀ ਮਿਲੇ ਇਹ ਅਦਵੈਨਜੀ ਨੇ ਦਿੱਤਾ ਸੀਗਾ ਬਹੁਤ ਹੀ ਟੱਟੀਆਂ ਨਿੰਨਜੋਗ ਕਾਰਵਾਈ ਜਿਹੜੀ ਆ ਉਹ ਭਾਜਪੀ ਨੇ ਕੀਤੀ ਹੈ ਉਹ ਭੁੱਲ ਜਾਣ ਕਿ ਕੇਰਿਵਾਲ ਨੂੰ ਤਸਵੀਰ ਕਰਾਉਤੇ ਜੇਲ੍ਹ ਚ ਬੰਦ ਕਰ ਸਕਦੇ ਆ ਆਪਾਂ ਤਾਂ ਉਹਨਾਂ ਦੀ ਸੋਚ ਜਿਹੜੀ ਆ ਇਸ ਵੇਲੇ ਇੰਡੀਆ ਦੇ ਵਿੱਚ ਉਹਨਾਂ ਦੀ ਸੋਚ ਫੈਲ ਚੁੱਕੀ ਹੈ ਵੱਖ-ਵੱਖ ਸਟੇਟਾਂ ਵਿੱਚ ਜਾ ਚੁੱਕੀ ਹੈ ਉਹਨਾਂ ਦੀ ਸੋਚ ਨੂੰ ਬੰਦ ਕਰਦਾ ਭਾਜਪੀ ਦੇ ਵੱਸ ਦੀ ਗੱਲ ਨਹੀਂ ਔਰ ਮੈਂ ਇਸ ਚੀਜ਼ ਦੀ ਕੋਹ ਨਿੰਦਿਆ ਕਰਦਾ ਔਰ ਭਾਜਪੀ ਦੇ ਇਸ ਜ਼ਾਲਮਾਨਾ ਜਿਹੜਾ ਸਟੈਪ ਹੈ ਇਹਦੀ ਕੋਹ ਨਿੰਦਿਆ ਕਰਦਾ ਹੋਇਆ ਦੇਖੋ ਆਸੀਂ ਨੂੰ ਕਹਾਂ ਕਿ ਆਓ ਸਾਰੇ ਆਵਾਜ਼ بلند ਕਰੀਏ ਕਿ ਇੱਕ ਐਸਾ ਨੇਤਾ ਸਦੀਆਂ ਬਾਅਦ ਦੇਸ਼ ਦੀ ਜਾਦੀ ਬਾਦ ਪਹਿਲਾ ਨੇਤਾ ਆ ਜਿਹਨੇ ਦਿੱਲੀ ਦੇ ਲੋਕਾਂ ਨੂੰ ਇੰਨੀਆਂ ਸੂਲਤਾਂ ਗਰੀਬ ਲੋਕਾਂ ਨੂੰ ਮਿਡਲ ਕਲਾਸ ਨੂੰ ਇੰਨੀਆਂ ਸੂਲਤਾਂ ਦਿੱਤੀਆਂ ਉਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਬਹੁਤ ਹੀ ਘਟੀਆ ਕਾਰਵਾਈ ਕੀਤੀ ਭਾਜੀਪੀ ਦੇ